ਜਿਹੜਾ ਡੇਰਾ ਬਿਆਸ ਆ, ਉਹਨੇ ਬੰਨ ਬੰਨਤਾ ਦਰਿਆ 'ਚ। ਇੱਕ ਬੰਨ ਦਿੱਤਾ, ਉਦੋਂ ਬਾਅਦ ਦੂਜਾ ਬੰਨਤਾ, ਤੀਜਾ ਬੰਨਤਾ, ਹੁਣ ਚੌਥਾ ਬੰਨ ਬੰਨ ਕੇ ਇੱਥੋਂ ਲੈ ਕੇ 7 ਕਿਲੋਮੀਟਰ ਡੇਰਾ ਆ, 3.5 ਕਿਲੋਮੀਟਰ ਏਰੀਏ 'ਚ ਉਹਨੇ ਬੰਨ ਲਾ। 2 ਕਿਲੋਮੀਟਰ ਦਾ ਏਰੀਆ ਚੌੜਾਈ 'ਚ ਤੇ 10 ਕਿਲੋਮੀਟਰ ਲੰਬਾਈ। ਇਹਦੇ ਕਿੰਨੇ ਕਿੱਲੇ ਬਣਦੇ ਆ, ਸਾਰੀ ਹੀ ਉਹ ਨਜਾਇਜ਼ ਢੰਗ ਨਾਲ ਲੈ ਕੇ ਤੇ ਕਬਜ਼ਾ ਕਰ ਗਏ।
ਬਾਪੂ ਜੀ, ਹੁਣ ਜਿਵੇਂ ਤੁਸੀਂ ਸਾਰੇ ਮੁੱਖ ਮੰਤਰੀਆਂ ਦੇ ਜਿਹੜੇ ਹੈਗੇ ਨਾ, ਬੇਅੰਤ ਸਿੰਘ ਤੋਂ ਲੈ ਕੇ ਭਗਵੰਤ ਸਿੰਘ ਮਾਨ ਤੱਕ ਜਿਹੜੇ ਹੈਗਾ, ਸਾਰਿਆਂ ਦੇ ਫੋਟੋਆਂ ਲਾਈ ਬੈਠੇ ਹੋ।
ਹਾਂਜੀ, ਜਦੋਂ ਡੇਰੇ ਆਏ ਆ, ਇਹਨਾਂ ਸਾਰਿਆਂ ਮੁੱਖ ਮੰਤਰੀ ਇਹਨਾਂ ਨੂੰ ਗਰੰਟਾਂ ਦਿੱਤੀਆਂ, ਕਿਸੇ ਨੇ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ, ਕਿਸੇ ਨੇ ਸੜਕਾਂ ਦਿੱਤੀਆਂ, ਕਿਸੇ ਨੇ ਪੈਸੇ ਦਿੱਤੇ।
ਜੀ।
ਅਸਲ ਦੇ ਵਿੱਚ ਕੀ ਆ ਜੀ, ਉਹ ਵੀ ਡੇਰੇ ਵਾਲਿਆਂ ਕੋਲ ਡਰਦੇ। ਜੇ ਭਗਵੰਤ ਮਾਨ ਹੋਣੀ ਡਰਦੇ ਆ ਤੇ ਉਹ ਜਿਹੜੇ ਡੀਸੀ ਏਡੀਸੀ ਉਹ ਵੀ ਡਰਦੇ।
ਐਮਐਲਏ ਹੁੰਦੇ ਆ, ਮੰਨ ਲਓ ਚਾਹੇ ਤੁਹਾਡੇ, ਮੈਨੂੰ ਲੱਗਦਾ ਪਹਿਲਾਂ ਬੀਬੀ ਜਗੀਰ ਕੌਰ ਸੀ, ਹੁਣ ਸੁਖਪਾਲ ਸਿੰਘ ਖਹਿਰਾ ਨੇ, ਜਾਂ ਇਹ ਫਿਰ ਇਹਨਾਂ ਦਾ ਕੀ ਹੁੰਦਾ?
ਹਾਂਜੀ ਹਾਂਜੀ ਹਾਂਜੀ।
ਨਹੀਂ ਤਾਂ ਔਖਾ।
ਪਰਸੋਂ ਸਾਡੇ ਨਾਲ ਇੱਥੇ ਬਹਿ ਕੇ ਗਿਆ ਵੀ ਉਹ ਕਹਿੰਦਾ ਵੀ ਮੇਰੇ ਵਾਸਤੇ ਗੱਲ।
ਇਹ ਨਾਂ ਕੀ ਸੀ ਉਹਦਾ?
ਅਸੀਂ ਕਿਹਾ ਸੁਖਪਾਲ ਸਿੰਘ।
ਸੁਖਪਾਲ ਖਹਿਰਾ। ਬਾਈ ਮੈਂ ਖਹਿਰਾ ਸਾਹਿਬ ਨੂੰ ਬੇਨਤੀ ਕਰਦਾ ਵੀ ਸਟੈਂਡ ਸਪਸ਼ਟ ਕਰੋ।
ਅਸੀਂ ਕਿਹਾ ਇਹ ਤਾਂ ਅਸੀਂ ਸਮਝਦੇ ਆ ਵੀ ਨਹੀਂ ਕਿ ਤੇਰੇ ਵਾਸਤੇ ਦੀ ਗੱਲ, ਪਰ ਤੂੰ ਆਵਾਜ਼ ਤੇ ਉਠਾ ਤੇਰੀ। ਕਹਿੰਦਾ ਮੈਨੂੰ ਬੋਲਣ 'ਚ ਨਹੀਂ ਤੂੰ ਆਵਾਜ਼ ਤੇ, ਪਰ ਆਵਾਜ਼ ਨਹੀਂ ਉਠਾਉਂਦਾ।
ਅਸੀਂ ਤਾਂ ਸਭ ਕੁਝ ਬਾਈਕਾਟ ਕੀਤਾ। ਅਸੀਂ ਤਾਂ ਕਹਿੰਦੇ ਜਿਹੜਾ ਡੇਰੇ ਦੇ ਵਰਖਲਾਫ ਬੋਲੂਗਾ, ਉਹ ਬੰਨ ਬੱਝੇ ਹੋਏ ਤੜਾਊਗਾ।
ਪਿੰਡ ਵਾਲਿਆਂ ਨੇ ਸਿੱਧਾ ਡੇਰੇ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਜੇ ਲਗਾਤਾਰ ਚਲੋ ਇੰਨਾ ਵੱਧ ਰਿਹਾ ਡੇਰਾ ਬਿਆਸ ਤੁਹਾਡੇ ਮੰਨ ਲਗੇ ਤਾਂ ਆਹ ਤੁਸੀਂ ਬੰਨ ਵੀ ਟੁੱਟੂਗਾ, ਜੇ ਟੁੱਟੂਗਾ ਤਾਂ ਗਾਂਹ
ਟੁੱਟੂਗਾ ਜੀ। ਜਦੋਂ ਧੁੱਸੀ ਬੰਨ ਜਿਹੜਾ ਜੀ, ਜਿੰਨਾ ਪਾਣੀ ਆਇਆ ਨਾ, ਇੰਨਾ ਪਾਣੀ ਸਾਡੇ ਪਹਿਲਾਂ ਵੀ ਆਉਂਦਾ ਰਿਹਾ, ਇੱਥੇ ਕੋਈ ਨੁਕਸਾਨ ਧੁੱਸੀ ਬੰਨ ਨੂੰ ਨਹੀਂ ਹੈਗਾ।
ਜੀ ਜੀ ਜੀ
ਜਿੰਨਾ ਪਾਣੀ ਇੱਧਰਲੇ ਬੰਨੇ 3 ਕਿਲੋ 3.5 ਘੁੰਮਦਾ, ਇੰਨਾ ਹੀ ਉੱਧਰ ਘੁੰਮਦਾ, ਸਾਰਾ ਪਾਣੀ ਦਰਿਆ ਪੁਲ ਦੇ ਵਿੱਚ ਦੀ ਪਾਰ ਹੋ ਜਾਂਦਾ ਹੈ।
ਜੀ
ਇੱਕ 23 ਤੇ ਇੱਕ ਆ ਹੁਣ ਇੰਨੇ ਪਾਣੀ ਨੇ ਆ ਨਾਸੀ ਧੂੰਆਂ ਕੀਤਾ ਹੈ।
ਜੀ। ਇੱਥੋਂ ਦੇ ਲੀਡਰ ਬਹੁਤ ਬੋਲਦੇ ਆ, ਚਾਹੇ ਮੈਨੂੰ ਇਹ ਗੱਲ 'ਚ ਕੋਈ ਗੁਰੇਜ਼ ਨਹੀਂ, ਭੁਲੱਥ ਵਾਲਾ ਲੀਡਰ ਆ ਜਿਹੜਾ ਮਾੜੀ ਮਾੜੀ ਗੱਲ ਤੇ ਬਿਆਨ ਦੇ ਦਿੰਦਾ, ਚਾਹੇ ਮੇਰਾ ਮਿੱਤਰ ਵੀ ਰਿਹਾ, ਪਰ ਇੱਥੇ ਆ ਕੇ ਫਿਰ ਜਿਹੜਾ ਹੈ ਘੁੰਗੜੀਆਂ ਚੱਬਣੀਆਂ ਮਨਜ਼ੂਰ ਨੇ ਵੀ ਯਾਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਖੜਾ ਧੂਸੀ ਬੰਨ ਦੇ ਉੱਪਰ, ਪਿੰਡ ਹੈਗਾ ਬਤਾਲਾ, ਠੀਕ ਆ। ਇੱਕ ਪਾਸੇ ਜਿਹੜਾ ਹੈਗਾ ਪਾਣੀ ਮੰਨ ਕੇ ਪਿੰਡ ਦੇ ਬਿਲਕੁਲ ਆਪਾਂ ਕਹੀਏ ਜੋ ਪਿੰਡ ਵਾਲੇ ਆਪਣੇ ਮਾਲਵੇ ਵਾਲੇ ਕਹਿੰਦੇ ਫਿਰਨੀ ਨੂੰ ਜਮਾਂ ਜਿਹੜਾ ਹੈਗਾ ਛੂਹੀ ਜਾਂਦਾ ਹੈ ਨਾ। ਸੋ ਇੱਥੇ ਇੱਕ ਨਵਾਂ ਮਾਮਲਾ ਚੱਲ ਰਿਹਾ ਕਿ ਇੱਕ ਜਿਹੜਾ ਹੈਗਾ ਡੇਰਾ, ਇਹ ਕਹਿੰਦੇ ਵੀ ਸਾਡਾ ਜਿਹੜਾ ਪਿੰਡ ਡੁੱਬਦਾ ਡੇਰੇ ਕਰਕੇ। ਬਾਪੂ ਨੂੰ ਪੁੱਛਦਾ, ਬਾਪੂ ਕੀ ਮਾਮਲਾ, ਕਿਹੜਾ ਪਿੰਡ ਆ, ਕਿਹੜੇ ਡੇਰੇ ਕਰਕੇ ਤੁਹਾਡਾ ਪਿੰਡ ਨੂੰ ਮੁਸੀਬਤ ਪੈ ਰਹੀ ਹੈ?
ਦੇਖੋ, ਸਾਡਾ ਪਿੰਡ ਬਤਾਲਾ ਆ ਜ਼ਿਲ੍ਹਾ ਕਪੂਰਥਲਾ, ਹਲਕਾ ਭੁਲੱਥ।
ਜੀ, ਜੀ
ਸਾਨੂੰ ਇਹ ਹੜ੍ਹ ਤੇ ਅੱਗੇ ਵੀ ਆਉਂਦੇ ਆ ਜੀ, ਕੁਦਰਤੀ ਮਾਰ ਨੇ, ਚਿਰਾਂ ਤੋਂ ਆਉਂਦੀ ਆ ਤੇ ਚਿਰਾਂ ਤੋਂ ਹੀ ਝੱਲਦੇ ਆਏ ਆ। ਪਰ ਸਾਨੂੰ ਜਿਹੜਾ ਨਵਾਂ ਪਿਆ ਨਾ, 5-7 ਸਾਲ ਹੋ ਗਏ, 6-7 ਸਾਲ, ਜਿਹੜਾ ਡੇਰਾ ਬਿਆਸ ਆ ਉਹਨੇ ਬੰਨ ਬੰਨਤਾ ਦਰਿਆ 'ਚ। ਇੱਕ ਬੰਨ ਦਿੱਤਾ, ਉਦੋਂ ਬਾਅਦ ਦੂਜਾ ਬੰਨਤਾ, ਤੀਜਾ ਬੰਨਤਾ, ਹੁਣ ਚੌਥਾ ਬੰਨ ਬੰਨ ਕੇ ਇੱਥੋਂ ਲੈ ਕੇ 7 ਕਿਲੋਮੀਟਰ ਡੇਰਾ ਆ ਉੱਧਰਲਾ, ਤੇ 3.5 ਕਿਲੋਮੀਟਰ ਏਰੀਏ 'ਚ ਉਹਨੇ ਬੰਨ ਲਾਤਾ।
ਜੀ
ਜਿਹੜਾ ਪਾਣੀ ਨੂੰ 7.5 7 ਕਿਲੋ ਏਰੀਆ ਸੀ, ਇਹਨੂੰ 3.5 ਕਿਲੋਮੀਟਰ 'ਚ ਕਰ ਦਿੱਤਾ।
ਮਤਲਬ ਕਿ ਤੁਸੀਂ ਜੀ
ਅੱਧ ਦੇ ਵਿੱਚ ਉਹਨੇ ਬੰਨ ਮਾਰ ਕੇ ਜਿਹੜਾ ਸਾਰਾ ਪਾਣੀ ਉਹ ਇੱਧਰਲੇ ਪਾਸੇ ਨੂੰ ਸੁੱਟਤਾ।
ਨਹੀਂ, ਉੱਥੇ ਡੇਰੇ ਬਿਆਸ ਕੋਲੇ ਕਿੰਨੀ ਜ਼ਮੀਨ ਆ? ਮਤਲਬ
ਡੇਰੇ ਬਿਆਸ ਕੋ ਪਹਿਲਾਂ ਕੋਈ ਜ਼ਮੀਨ ਨਹੀਂ, 85 ਤੋਂ ਲੈ ਕੇ ਉਹ ਜਿਉਂ ਜ਼ਮੀਨ ਖਰੀਦਣ ਲੱਗੇ ਆ ਲੋਕਾਂ ਨੂੰ ਤੰਗ ਕਰਕੇ, ਸਾਡੀ ਅਜੇ ਵੀ ਜ਼ਮੀਨਾਂ ਉੱਥੇ ਹੈਗੀਆਂ ਆ, ਕਿਸੇ ਨੂੰ ਰਾਹ ਨਹੀਂ ਦਿੱਤਾ, ਕੋਈ ਉੱਧਰ ਗਿਆ ਨਹੀਂਗਾ।
ਜੀ ਜੀ ਜੀ।
2000 ਤੋਂ ਲੈ ਕੇ 3000 5000 ਇਦਾਂ ਰੇਟ ਕਰਕੇ ਉਹ ਮਾਲਕੀ ਜਿਹੜੀ ਲੋਕਾਂ ਦੀ ਖਰੀਦੀ ਗਏ ਆ।
ਨਹੀਂ, ਇੱਕ ਗੱਲ ਇਹ ਵੀ ਤੁਸੀਂ ਦੱਸੋ ਵੀ ਪਹਿਲੀ ਗੱਲ ਤਾਂ ਜਿਹੜਾ ਸਤਲੁਜ, ਸੌਰੀ, ਇਹ ਬਿਆਸ ਦਰਿਆ ਤੁਹਾਡਾ ਵਗਦਾ ਹੈ, ਬਿਆਸ ਦਰਿਆ ਦੇ ਵਿੱਚੋਂ ਜਿਹੜੀਆਂ ਰਜਿਸਟਰੀਆਂ ਹੈਗੀਆਂ ਲੋਕਾਂ ਕੋਲੇ ਅੰਦਰ ਅੰਦਰ ਦੀਆਂ ਮੰਨ ਲਓ?
ਹਾਂਜੀ, ਹੈਗੀਆਂ, ਅਜੇ ਵੀ ਹੈਗੀਆਂ।
ਅੱਛਾ ਅੱਛਾ, ਫਿਰ
ਬਾਹਲਿਆਂ ਨੇ ਮਜਬੂਰੀ ਬਸ, ਜਦੋਂ ਉਹਨਾਂ ਦਾ ਜ਼ੋਰ ਨਹੀਂ ਪਿਆ, ਪੈਲੀਆਂ ਵਗੀਆਂ ਨਹੀਂ 100-100 ਸਾਲ, 50-50 ਸਾਲ, ਉਹਨਾਂ ਲੋਕਾਂ ਨੇ ਮਜਬੂਰੀ ਦੇ ਨਾਲ ਰਜਿਸਟਰੀਆਂ ਕਰ ਦਿੱਤੀਆਂ।
ਜੀ ਮਤਲਬ ਇਹ ਜਿਹੜਾ ਡੇਰਾ ਬਿਆਸ ਤੁਹਾਡੇ 1985 ਤੋਂ ਜ਼ਮੀਨਾਂ ਖਰੀਦਣ ਲੱਗਿਆ, ਤੇ ਮੰਨ ਲਓ ਕੁੱਲ ਕਿੰਨੀ ਜ਼ਮੀਨ ਜਿਹੜੀ ਹੈਗੀ ਹੈ
1985 ਤੋਂ 85 ਤੋਂ ਨਹੀਂ ਇਹਨੇ ਖਰੀਦੀ, 2002 ਤੋਂ ਲੈ ਕੇ 5-7 ਲੈ ਕੇ ਇਹ ਤੋਂ ਲੈ ਕੇ ਵੱਧ ਕੀਤੀ।
ਮਤਲਬ?
2015 ਤੋਂ ਲੈ ਕੇ ਤੇ ਹੁਣ ਤੱਕ ਤੇ ਲਗਾਤਾਰ ਮਤਲਬ ਜ਼ਮੀਨਾਂ ਖਰੀਦੀ ਜਾਂਦਾ ਬੜੇ ਜ਼ੋਰ ਨਾਲ।
ਸ਼ਾਇਦ ਜਦੋਂ ਬੰਨ ਵੱਜੇ ਉਦੋਂ ਜ਼ਿਆਦਾ ਖਰੀਦੀ ਹੈ।
ਹਾਂਜੀ ਬਾਪੂ ਜੀ,
ਜਦੋਂ ਬੰਨ ਵੱਜੇ ਉਦੋਂ ਜ਼ਿਆਦਾ ਖਰੀਦੀ ਆ।
ਮਤਲਬ ਹੁਣ ਬਾਪੂ ਕਿੰਨੀ ਜ਼ਮੀਨ ਹੋਊ ਤੁਹਾਡੇ ਹਿਸਾਬ ਨਾਲ ਉਹਨਾਂ ਕੋਲੇ?
ਉਹਨਾਂ ਕੋਲ ਤਾਂ ਬਹੁਤ ਆ, ਸਾਡੇ ਨੂੰ ਜ਼ਿਆਦਾ ਹੋ ਗਈ ਆ ਉਧਰ।
ਨਹੀਂ, ਕਿੰਨੀ ਹੋਊਗੀ? 100 ਕਿੱਲਾ, 200 ਕਿੱਲਾ,
ਉਹ ਇਹਨਾਂ ਨੂੰ ਪੁੱਛੋ।
ਨਹੀਂ ਜੀ, ਨਹੀਂ, ਹਜ਼ਾਰਾਂ ਏਕੜ ਜੀ, 100 ਕਿੱਲਿਆਂ ਦਾ ਮਤਲਬ ਨਹੀਂਗਾ। ਜੇ ਆਪਾਂ ਟੋਟਲ ਲਾਈਏ ਨਾ, 2 ਕਿਲੋਮੀਟਰ ਦਾ ਏਰੀਆ ਚੌੜਾਈ 'ਚ ਤੇ 10 ਕਿਲੋਮੀਟਰ ਲੰਬਾਈ 'ਚ, ਇਹਦੇ ਕਿੰਨੇ ਕਿੱਲੇ ਬਣਦੇ ਆ, ਸਾਰੀ ਹੀ ਉਹ ਨਜਾਇਜ਼ ਢੰਗ ਨਾਲ ਲੈ ਕੇ ਤੇ ਕਬਜ਼ਾ ਕਰ ਗਏ।
ਹਜ਼ਾਰਾਂ ਏਕੜ। ਤੁਸੀਂ ਦੇਖ ਲਓ ਵੀ ਇਹਨਾਂ ਦਾ ਜਿਹੜਾ ਹੈਗਾ ਕਹਿਣਾ ਕਿ 2 ਕਿਲੋਮੀਟਰ ਚੌੜਾ ਤੇ 10 ਕਿਲੋਮੀਟਰ ਲੰਮਾ ਡੇਰਾ ਬਿਆਸ ਹੈ, ਵੀ ਇਹਨੂੰ ਮੰਨ ਲਾ ਜੇ ਕਹੇ 2 ਗੁਣਾ 10 20 ਜਿਹੜਾ ਸਕੁਅਰ ਕਿਲੋਮੀਟਰ ਦਾ ਏਰੀਆ ਬਣ ਜਾਣਾ ਇਹਦਾ ਬਾਪੂ,
ਹਾਂ ਹਾਂਜੀ, ਉਹਦੇ ਕਿੱਲੇ ਬਣਾ ਲਓ ਕਿੰਨੇ ਬਣਦੇ ਆ, ਕਿੱਲਿਆਂ ਵਾਲਾ ਮਤਲਬ ਰਿਹਾ ਕੋਈ ਜੀ।
ਹਜ਼ਾਰਾਂ ਕਿੱਲਿਆਂ ਦਾ ਹੀ ਹੋ ਗਿਆ।
ਹਜ਼ਾਰਾਂ ਕਿੱਲਿਆਂ ਦੇ ਵਿੱਚ
ਤੇ ਬਾਪੂ ਫਿਰ ਇੰਨੇ ਕਿੱਲਿਆਂ ਚੋਂ ਜਿਹੜਾ ਹੈਗਾ ਕੀ ਕਰ ਰਹੇ ਆ? ਖੇਤੀਬਾੜੀ ਕਰ ਰਹੇ ਆ, ਉਹਦੇ ਚ ਕੀ ਕਰ ਰਹੇ ਆ?
ਦੇਖੋ ਜੀ, ਦੇਖੋ ਉਹਨਾਂ ਦਾ ਜਿਹੜਾ ਮੁੱਖ ਮਕਸਦ ਹੈ ਨਾ, ਖੇਤੀਬਾੜੀ ਨਹੀਂ ਕਰਦੇ।
ਜੀ ਜੀ
ਉਹਨਾਂ ਦਾ ਮਕਸਦ ਇਹ ਆ ਵੀ ਦਰਿਆ ਨੂੰ ਇੱਧਰਲੇ ਪਾਸੇ ਲਿਆਉਣਾ ਤੇ ਇੱਧਰਲੀ ਜਿਹੜੀ ਜ਼ਮੀਨ ਉਹ ਆਪਣੇ ਕੰਢੇ ਲੈ ਕੇ ਜਾਣੀ।
ਜੀ
ਵਰਮੇ ਉਹਨਾਂ ਨੇ ਐਡੇ ਐਡੇ ਰੱਖਿਆ, ਤੁਸੀਂ ਦੇਖ ਕੇ ਹੈਰਾਨ ਆ ਵੀ ਬਰੇਤਾ ਪੈ ਗਿਆ ਨਾ ਹੁਣ, ਬਰੇਤੇ 'ਚ ਲਾ ਕੇ ਪੈਪ ਪਿੱਛੇ ਉੱਤੇ ਇੰਜਣ ਚੱਲਦੇ ਆ, ਸਣੇ ਪਾਣੀ ਸਣੇ ਰੇਤਾ ਖਿੱਚ ਕੇ ਪਿੱਛੇ ਲਈ ਜਾਂਦੇ ਆ ਤੇ ਉਹ ਆਪਾਂ ਜਮ੍ਹਾਂ ਇੱਧਰਲੇ ਬੰਨੇ ਡੁੰਮ ਬਣਾਈ ਜਾਂਦੇ ਆ।
ਜੀ ਜੀ। ਬਾਪੂ ਜੀ, ਹੁਣ ਜਿਵੇਂ ਤੁਸੀਂ ਸਾਰੇ ਮੁੱਖ ਮੰਤਰੀਆਂ ਦੇ ਜਿਹੜੇ ਹੈਗੇ ਨਾ, ਬੇਅੰਤ ਸਿੰਘ ਤੋਂ ਲੈ ਕੇ ਭਗਵੰਤ ਸਿੰਘ ਮਾਨ ਤੱਕ ਜਿਹੜੇ ਹੈਗਾ ਸਾਰਿਆਂ ਦੇ ਫੋਟੋਆਂ ਲਾਈ ਬੈਠੇ ਹੋ, ਕੀ ਇਹ ਸਾਰੇ ਜਿਹੜਾ ਹੈਗਾ ਕਿਉਂ ਲਾਈਆਂ ਇਹ ਫੋਟੋਆਂ?
ਹਾਂਜੀ, ਇਹ ਉਹ ਇਸ ਕਰਕੇ ਲਾਈਆਂ ਵੀ ਪਹਿਲਾਂ ਡੇਰੇ ਨਹੀਂ ਸੀ।
ਜੀ
ਜਦੋਂ ਡੇਰੇ ਆਏ ਆ, ਇਹਨਾਂ ਸਾਰਿਆਂ ਮੁੱਖ ਮੰਤਰੀ ਇਹਨਾਂ ਨੂੰ ਗਰੰਟਾਂ ਦਿੱਤੀਆਂ, ਕਿਸੇ ਨੇ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ, ਕਿਸੇ ਨੇ ਸੜਕਾਂ ਦਿੱਤੀਆਂ, ਕਿਸੇ ਨੇ ਪੈਸੇ ਦਿੱਤੇ।
ਜੀ ਜੀ
ਸਿਰਫ ਵੋਟਾਂ ਦੀ ਖਾਤਰ ਇਹਨਾਂ ਨੇ ਪਾਲੇ ਆ।
ਜੀ।
ਇਹਦੇ ਵਿੱਚੋਂ ਇੱਕ ਤੋਂ ਦੂਆ ਵੱਧ ਕਸੂਰਵਾਰ ਆ।
ਇੱਕ ਮਤਲਬ ਕਿ ਸਾਰੀਆਂ ਸਰਕਾਰਾਂ ਨੇ ਡੇਰਾਵਾਦ ਨੂੰ ਵਧਾਵਾ ਦਿੱਤਾ।
ਸਾਰੀਆਂ ਸਰਕਾਰਾਂ ਵਧਾਵਾ ਦਿੰਦੀ।
ਤੇ ਬਾਪੂ ਜਿਵੇਂ ਤੁਸੀਂ ਲਿਖਿਆ ਵੀ ਹਾਈ ਕੋਰਟ ਝੂਠੇ ਹਲਫੀਆ ਬਿਆਨ ਦੇਣ ਵਾਲੇ ਸਰਕਾਰੀ ਤੇ ਸੀਨੀਅਰ ਅਫਸਰਾਂ ਕੁਝ ਸ਼ਰਮ ਕਰੋ, ਇਹ ਕੌਣ ਸੀਗਾ, ਕੀ ਹੋਇਆ ਸੀ?
ਉਹ ਜੀ ਹਾਈ ਕੋਰਟ 'ਚ ਕੇਸ ਕਰਤਾ, ਕੇਸ ਕਰਕੇ ਉਹ ਕੇਸ ਜਿਹੜਾ ਸੀ, ਜਿਹੜਾ ਕੋਰਟ ਆਫ ਕੰਡਕਟ ਹੁੰਦੀ ਹੈ ਉਹ ਹੋ ਗਈ।
ਜੀ ਜੀ
ਕੇਸ ਜਿਹੜਾ ਸੀ ਇਹਨਾਂ ਨੂੰ ਨੋਟਿਸ ਆਏ, ਇਹਨਾਂ ਨੋਟਿਸ ਦਿੱਤੇ।
ਹਾਂ
ਜਿਹੜਾ ਦੂਜਾ ਸੀ ਨਾ ਆਪਣਾ ਭੁਲੱਥ ਵਾਲਾ, ਨਹੀਂ DSP ਨਹੀਂ, SDM ਤੇ ਬਾਬਾ ਬਕਾਲਾ, ਇਹਨਾਂ ਤਿੰਨਾਂ ਚੋਂ ਉਹਨੇ ਉੱਥੇ ਇਹ ਬਿਆਨ, ਉਹਨਾਂ ਕਿਹਾ ਵੀ ਦੱਸੋ ਉੱਥੇ ਛੇੜਛਾੜ ਹੋਈ ਆ।
ਜੀ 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 ਜੀ।
ਇਹਨਾਂ ਤਿੰਨਾਂ ਚੋਂ ਪੰਜਾਂ ਨੇ ਬਿਆਨ ਦਿੱਤੇ ਵੀ ਉੱਥੇ ਕੋਈ ਛੇੜਛਾੜ ਨਹੀਂ ਹੋਈ।
ਅੱਛਾ, ਵੀ ਮੰਨ ਲਓ ਕਿ ਕਹਿੰਦੇ ਵੀ ਕੋਈ ਛੇੜਛਾੜ ਨਹੀਂ।
ਹਾਂ, ਇਹਨਾਂ ਦੇ ਕੋਰਟ ਦੇ ਉੱਥੇ ਹਾਈ ਕੋਰਟ ਦੇ ਵਿੱਚ ਇਹਦੇ ਬਿਆਨ ਲੱਗੇ ਆ।
ਹੁਣ ਹਾਈ ਕੋਰਟ ਦਾ ਕੇਸ ਕਿਹੜੇ ਹੱਕ 'ਚ ਆ, ਤੁਹਾਡੇ 'ਚ ਉਧਰ ਜਾਂ ਚੱਲੀ ਜਾਂਦਾ ਹਜੇ?
ਹਾਈ ਕੋਰਟ ਦਾ ਕੇਸ ਚੱਲੀ ਜਾਂਦਾ। ਕੇਸ ਦੋ ਹੋਏ ਆ, ਇੱਕ ਹੱਕ 'ਚ ਹੋਇਆ, ਉਹ ਉਧਰ ਸਿਰਸਾ ਸਾਹਿਬ ਨੇ ਕੀਤਾ ਆ, ਨਾਲ ਹੀ ਕਪੂਰਥਲਾ ਜ਼ਿਲ੍ਹਾ ਆ।
ਜੀ
ਇੱਕ ਕੇਸ ਜਿਹੜਾ ਸੀ ਪਿੰਡਾਂ 'ਚੋਂ ਉਗਰਾਹੀ ਕਰਕੇ ਚੱਕੋਗੇ ਬਤਾਲਾ ਢਲਵਾਂ, ਇਹਨਾਂ ਨੇ ਕੇਸ ਕੀਤਾ, ਉਹ ਕੇਸ ਚੱਲਦਾ।
ਜੀ ਜੀ, ਉਹ ਚੱਲ ਰਿਹਾ। ਇਹ ਹੱਕ 'ਚ ਕਿਹਦੇ ਹੋਇਆ ਪਹਿਲਾ ਕੇਸ?
ਪਹਿਲਾ ਕੇਸ ਉਹਨਾਂ ਨੂੰ ਨੋਟਿਸ ਗਿਆ, ਉਹਨਾਂ ਨੂੰ
ਨਹੀਂ, ਉਹਨਾਂ ਦੇ ਹੱਕ 'ਚ ਹੋਇਆ, ਤੁਹਾਡੇ ਹੱਕ 'ਚ ਹੋਇਆ?
ਹੱਕ 'ਚ ਨਹੀਂ ਹੋਇਆ ਕਿਸੇ ਦੇ, ਕਿਸੇ ਦੇ ਕੇਸ ਚੱਲਦਾ
ਕਿਸੇ ਦੇ 'ਚ ਨਹੀਂ ਹੋਇਆ, ਹਾਏ ਚੱਲੀ ਜਾਂਦਾ ਕੀ ਚੱਲਦਾ। ਬਾਪੂ ਜੀ, ਫਿਰ ਤੁਸੀਂ ਧਰਨਾ ਪ੍ਰਦਰਸ਼ਨ ਵੀ ਕਰਦੇ ਹੋ ਜਾਂ ਕੋਰਟਾਂ ਦੇ ਹਿਸਾਬ ਨਾਲ ਹੀ ਚੱਲਦੇ ਹੋ?
ਅਸੀਂ ਧਰਨਾ ਪ੍ਰਦਰਸ਼ਨ ਵੀ ਕੀਤਾ, ਪਰ ਅਸੀਂ ਜਦੋਂ ਇਹਨਾਂ ਕੋਲ ਗਏ ਆ, ਡੀਸੀ ਕੋਲ, ਏਡੀਸੀ ਕੋਲੋਂ, ਉਹਨਾਂ ਸਾਨੂੰ ਪਹਿਲਾਂ ਤੇ ਆਪ ਕਿਹਾ ਵੀ ਤੁਸੀਂ ਕੋਰਟ 'ਚ, ਹਾਈ ਕੋਰਟ 'ਚ ਜਾਓ, ਸੁਪਰੀਮ ਕੋਰਟ 'ਚ।
ਜੀ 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 ਜੀ
ਅਸੀਂ ਉੱਥੇ ਗਏ ਹਾਈ ਕੋਰਟ 'ਚ, ਉੱਥੇ ਜਾ ਕੇ ਕੇਸ ਲਾਤਾ। ਅਸਲ ਦੇ ਵਿੱਚ ਕੀ ਆ ਜੀ, ਉਹ ਵੀ ਡੇਰੇ ਵਾਲਿਆਂ ਕੋਲ ਡਰਦੇ ਆ।
ਜੀ।
ਜੇ ਭਗਵੰਤ ਮਾਨ ਹੁਣੀ ਡਰਦੇ ਆ ਤੇ ਉਹ ਜਿਹੜੇ ਡੀਸੀ ਏਡੀਸੀ ਉਹ ਵੀ ਡਰਦੇ ਆ। ਉਹ ਸਾਨੂੰ ਟਾਲਣ ਦੇ ਬਾਰੇ ਆ ਜਿਓ ਮਹੀਨੇ ਨੂੰ ਆ ਜਿਓ, 20 ਦਿਨਾਂ ਨੂੰ ਆ ਗਿਆ, ਕੋਈ ਮਤਲਬ ਉਹਨਾਂ ਨੇ ਕੋਈ ਕੇਸ ਸਾਡੇ ਗੱਲ ਨਹੀਂ।
ਅੱਛਾ ਬਾਬੂ, ਫਿਰ ਪ੍ਰੈਸ ਆਉਂਦੀ ਹੈ ਜਾਂ ਕਿ ਮੁੰਡਾ ਇਲਜ਼ਾਮ ਲਾਈ ਜਾਂਦਾ, ਕਹਿੰਦਾ ਵੀ ਬਹੁਤ ਸਾਰੇ ਬਾਈ ਵੀਡੀਓ ਬਣਾ ਕੇ ਲੈ ਜਾਂਦੇ ਆ ਤੇ ਬਾਅਦ ਦੇ ਵਿੱਚ ਚਲਾਉਂਦੇ ਨਹੀਂ।
ਪ੍ਰੈਸ ਵੀ ਇਦਾਂ ਦੀ ਆਉਂਦੀ ਆ ਜੀ, ਤੁਸੀਂ ਆਏ ਆ ਤੁਸੀਂ ਚਲਾ ਦੋਗੇ, ਤੇ ਪ੍ਰੈਸ ਵੀ ਆਉਂਦੀ ਆ ਤੇ ਉਹ ਵੀ ਕੋਈ ਬਿਆਨ ਨਹੀਂ ਲਾਉਂਦੀ, ਕੋਈ ਸਾਡੀ ਖਬਰ ਨਹੀਂ ਲਾਉਂਦੀ।
ਤੇ ਫਿਰ ਜਿਹੜਾ ਹੈਗਾ ਇੱਕ ਮੰਨ ਲਓ ਤੁਸੀਂ ਉਦੋਂ ਦੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਤੁਹਾਡਾ ਪਿੰਡ ਜਿਹੜਾ ਸਿੱਧਾ ਲੜ ਰਿਹਾ ਡੇਰਾ ਬਿਆਸ ਨਾਲ?
2 ਸਾਲ, 2 ਸਾਲ ਦਸੰਬਰ 23 ਦੇ ਮਤਲਬ ਅਸੀਂ ਲੜ ਰਹੇ ਆ, 23 ਤੇ 24 ਵੀ ਲੰਘ ਗਿਆ ਤੇ 25 ਵੀ ਆ ਹੋ ਗਿਆ।
2 ਸਾਲ ਤੋਂ ਲੜ ਰਿਹਾ। ਪਰ ਮੈਂ ਤੁਹਾਡੇ ਦਸੰਬਰ 23 ਦੇ ਕਿੰਨੀ ਵੋਟ, ਕਿੰਨੀ ਵੋਟ ਆ ਤੁਹਾਡੇ ਪਿੰਡ ਦੀ ਮੰਨ ਲਓ ਜੀ ਬਾਪੂ?
ਸਾਡੀ ਵੋਟ ਦੇ 1300 ਵੋਟ ਆ।
1300 ਵੋਟ ਹੈ। ਤੇ ਜਦੋਂ ਫਿਰ ਜਿਹੜੇ MLA ਹੁੰਦੇ ਆ, ਮੰਨ ਲਓ ਚਾਹੇ ਤੁਹਾਡੇ ਮੈਨੂੰ ਲੱਗਦਾ ਪਹਿਲਾਂ ਬੀਬੀ ਜਗੀਰ ਕੌਰ ਸੀ, ਹੁਣ ਸੁਖਪਾਲ ਸਿੰਘ ਖਹਿਰਾ ਨੇ, ਜਾਂ ਇਹ ਫਿਰ ਇਹਨਾਂ ਦਾ ਕੀ ਹੁੰਦਾ ਮੰਨ ਲਓ?
ਹਾਂਜੀ ਹਾਂਜੀ ਹਾਂਜੀ। ਇਹਨਾਂ ਦਾ ਕੋਈ ਰੋਲ ਨਹੀਂਗਾ ਜੀ, ਇਹ ਸਾਰੇ ਜਾਣੇ ਉੱਥੇ ਵੋਟਾਂ ਮੰਗਣ ਜਾਂਦੇ ਆ, ਉੱਥੋਂ ਆਸ਼ੀਰਵਾਦ ਲੈ ਕੇ ਆਉਂਦੇ ਆ। ਜਿੰਨੇ ਖੜੇ, ਚਾਰ ਖੜੇ ਸੀ, ਚਾਰੇ ਜਾਣੇ ਉਹਦੇ ਗੋਡੀ ਹੱਥ ਲਾ ਕੇ ਆਉਂਦੇ ਆ ਤੇ ਚੌਂ ਨੂੰ ਜਿਤਾ ਕੇ ਭੇਜਦਾ ਉਹ। ਅਸੀਂ ਤੁਹਾਨੂੰ ਪੁੱਛਿਆ ਇੱਥੇ ਖਹਿਰਾ ਸਾਹਿਬ ਪੁੱਛਿਆ ਵੀ ਦੱਸੋ ਤੁਸੀਂ ਸਾਰੇ ਜਿੱਤ ਜਾਂਦੇ ਜਿਹੜੇ ਤੁਸੀਂ ਉੱਥੇ ਜਾਂਦੇ ਆ, ਬੰਦਾ ਤੇ ਇੱਕ ਜਿੱਤਦਾ।
ਫਿਰ ਕੀ ਕਹਿੰਦੇ
ਉਹ ਜੀ ਆ ਜੀ ਆ ਉਹ ਆਪਣੇ ਹਿਸਾਬ ਨਾਲ।
ਬਾਪੂ? ਫਿਰ ਜਿਵੇਂ ਤੁਹਾਡਾ ਪਿੰਡ ਕੱਲਾ ਜਿਹੜਾ ਹੈਗਾ ਐਡੇ ਵੱਡੇ ਡੇਰੇ ਨਾਲ ਦੁਸ਼ਮਣੀ ਲਈ ਬੈਠਾ। ਮੈਂ ਪਿਛਲੇ ਪਿੰਡ 'ਚ ਗਿਆ ਸੀਗਾ, ਇੱਥੇ ਪਤਾ ਨਹੀਂ ਕਿਹੜਾ ਪਿੰਡ ਆ ਪਿੱਛੇ, ਢਿੱਲਵਾਂ ਨਹੀਂ, ਮਨਸੂਰ ਵਾਲਾ।
ਢਲਵਾਂ
ਮਨਸੂਰ ਵਾਲਾ ਮੈਂ ਇੱਥੇ ਜਿਹੜੀ ਕਵਰੇਜ ਕਰਨ ਲੱਗਾ ਤਾਂ ਇੱਕ ਬੰਦਾ ਕਹਿੰਦਾ ਬਾਈ ਸਾਡੀ ਕਵਰੇਜ ਨਾ ਕਰੀ। ਮੈਂ ਕਿਹਾ ਵੀ ਤੁਹਾਡੇ ਕੋਈ ਸਰਕਾਰੀ ਅਧਿਕਾਰੀ ਆਇਆ ਤੇ ਨਹੀਂ? ਤੇ ਮੰਨ ਲਓ ਵੀ ਇੰਨਾ ਸਹਿਮ ਆ ਜਿਹੜੇ ਪਿੰਡਾਂ 'ਚ।
ਉਹਦਾ ਕਾਰਨ ਇਹ ਆ ਜੀ, ਜਿੱਦਾਂ ਸਾਡਾ ਬਤਾਲਾ ਪਿੰਡ ਆ, ਇਹ ਹੱਦ ਤੇ ਵਸਿਆ ਆ।
ਜੀ
ਬਤਾਲਾ ਪਹਿਲਾਂ ਪਿੱਛੇ ਸੀ, ਉਹ ਦਰਿਆ ਜਦੋਂ 54 ਦੇ ਵਿੱਚ ਹੜ੍ਹ ਆਇਆ ਜ਼ਿਆਦਾ, ਉਹ ਢੱਠ ਗਿਆ ਉੱਥੋਂ।
ਜੀ
ਆਹ ਸਾਡੇ ਗੁਰਦੁਆਰਾ ਸਾਹਿਬ ਦੀ ਪੈਲੀ ਆ 10 ਕਿੱਲੇ ਸਿਰਫ, ਇਹਦੇ ਵਿੱਚ ਆ ਕੇ ਸਾਡੀ ਟੋਟਲ ਜਿਹੜੀ ਜ਼ਮੀਨ ਆ ਤੁਸੀਂ ਇੱਧਰ ਆ।
ਜੀ ਜੀ।
ਜਿੱਦਾਂ ਮਨਸੂਰ ਆਉਂਦੀ ਸਾਰੀ ਦੀ ਸਾਰੀ ਜ਼ਮੀਨ ਇੱਧਰਲੇ ਪਾਸੇ ਆ, ਤਾਂ ਉਹ ਬੰਦੇ ਇਸ ਕਰਕੇ ਰਿਸਕ ਨਹੀਂ ਲੈਂਦੇ
ਅੱਛਾ, ਉਹਨਾਂ ਨੂੰ ਦੁੱਖ ਘੱਟ ਹੈ। ਅੱਛਾ, ਉਹਨਾਂ ਨੂੰ ਐ ਵੀ ਆਪਣੀ ਤਾਂ ਬਚੀ ਆ ਫਿਰ, ਵੀ ਆਪਾਂ ਨੂੰ ਕੀ ਲੋੜ ਆ ਹਜੇ, ਇਸੇ ਕਰਕੇ
ਉਹ ਆਪਣੇ ਇਸੇ ਕਰਕੇ। ਢਲਵਾਂ ਤੇ ਚੱਕੋਕੇ ਸਾਡੇ ਨਾਲ ਆ ਜੀ, ਇਹ ਸਾਡੇ
ਇਹ ਤੁਹਾਡੇ ਨਾਲ ਆ। ਬਾਪੂ ਫਿਰ ਕੁੱਲ ਹੁਣ ਤੁਸੀਂ ਜਿਹੜੇ ਕਿੰਨੇ ਪਿੰਡ ਆ ਜਿਹੜੇ ਇਹ ਚੀਜ਼ ਦਾ ਵਿਰੋਧ ਕਰ ਰਹੇ ਹੋ ਵੀ ਯਾਰ ਤੁਹਾਡੇ ਕਰਕੇ ਸਾਡੇ ਦਰਿਆ ਸਾਡਾ,
ਤਿੰਨ ਪਿੰਡ ਆ ਜੀ ਅਸੀਂ, ਚੱਕੋਕੇ, ਬਤਾਲਾ ਤੇ ਢਲਵਾਂ।
ਮਤਲਬ ਤੁਸੀਂ ਕਹਿੰਦਾ ਡੇਰਾ ਬਿਆਸ ਸੀ ਸਿੱਧਾ ਜਿਵੇਂ ਦਰਿਆ ਵਗਦਾ ਐਦਾਂ ਸੀਗਾ 7 ਕਿਲੋਮੀਟਰ, ਤੁਸੀਂ ਕਹਿੰਦਾ 3 ਕਿਲੋਮੀਟਰ ਉਹਨਾਂ ਨੇ ਆਪਦਾ ਉੱਚਾ ਕਰ ਰਿਹਾ, ਤੁਹਾਡੇ ਵਾਲਾ ਨੀਵਾਂ ਕਰਤਾ ਇੱਕ ਲਗਾਤਾਰ।
ਨਹੀਂ
ਤੇ ਕਿੰਨੇ ਕੁ ਟਰੈਕਟਰ ਆ ਜਾਂ ਕਿੰਨੇ ਕੁ ਜੇਸੀਬੀ ਨਾਲ ਚਲਾਉਂਦੇ ਆ ਕੰਮ?
ਉਹ ਉੱਥੇ ਤਾਂ ਗਿਣਤੀ ਕੋਈ ਨਹੀਂ ਜੀ।
ਹੈ ਆ ਜਾਓ ਮਾੜਾ ਦੱਸੋ ਬਾਪੂ। ਹੈ
ਅਸੀਂ ਡਰੋਨ ਦੇ ਨਾਲ
ਹੈ
ਹਾਂ ਅਸੀਂ
ਹਜ਼ਾਰਾਂ ਦੇ ਹਿਸਾਬ ਨਾਲ ਟਰੈਕਟਰ ਟਰਾਲੀਆਂ ਜੀ, ਹਜ਼ਾਰਾਂ ਦੇ ਹਿਸਾਬ ਨਾਲ ਰੋਜ਼ ਡੇਲੀ ਚੱਲਦੀਆਂ।
ਅੱਛਾ, ਹਜ਼ਾਰਾਂ
ਹੁਣ ਵੀ ਤੁਹਾਨੂੰ ਜੇ ਕਿਤੇ ਅਸੀਂ ਅਗਨ ਬੋਰਡ ਦੇ ਵਿੱਚ ਲੈ ਕੇ ਜਾਈਏ, ਹੁਣ ਵੀ ਉੱਥੇ ਰਾਤ ਦਿਨ ਕੰਮ ਚੱਲਣ ਡਿਆ ਹੋਊਗਾ।
ਆਲ ਦੇ ਵਿੱਚ ਨਹੀਂ ਤਾਂ ਆਪਾਂ ਮੌਕਾ ਵੀ ਦੇਖ ਲਿਆ, ਪਰ ਹੁਣ ਜਿਹੜਾ ਹੈਗਾ ਛੱਡੇ ਹੀ ਮੌਕੇ ਵਾਲਾ ਨੇ, ਹੁਣ ਤਾਂ ਕਸੀਆਂ ਵਾਲਾ।
ਛੱਡਿਆ ਨਹੀਂ, ਹੁਣ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਆਲੇ ਦੁਆਲੇ ਪਾਣੀ ਪਾਣੀ, ਹੱਦੋਂ ਵੱਧ ਨੁਕਸਾਨ ਹੋ ਗਿਆ ਸਾਡਾ।
ਤੇ ਜਦੋਂ ਮੰਨ ਲਓ ਹੁਣ ਜਿਹੜਾ ਇਹ ਬੰਨ ਆ ਲਗਭਗ ਪਾਣੀ ਜਿਹੜਾ ਹੈਗਾ ਖਤਰੇ ਦੇ ਨਿਸ਼ਾਨ ਤੋਂ ਥੋੜਾ ਥੱਲੇ ਵਹਿ ਰਿਹਾ, ਤੇ ਕੀ ਲੱਗਦਾ ਤੁਹਾਨੂੰ ਜਿਹੜਾ ਹੈਗਾ ਸਰਕਾਰਾਂ ਨੇ ਪ੍ਰਬੰਧ ਕੀਤੇ ਹੋਏ ਆ ਪ੍ਰੋਪਰ? ਮੰਨ ਲਓ ਜਿਵੇਂ ਜਿਹੜਾ ਹੈਗਾ ਤੁਹਾਨੂੰ ਬਕਾਇਦਾ ਤੌਰ ਤੇ ਡੀਸੀ ਸਾਹਿਬ ਨੇ ਜਿਹੜੇ ਬੰਦਿਆਂ ਦੀ ਡਿਊਟੀ ਲਾਈ ਹੋਣੀ ਹੈ ਸ਼ਾਇਦ ਵੀ ਭਾਈ ਆ ਬੋਰੇ ਫੜਾ ਕੇ ਉਹ ਮਿੱਟੀ ਵਾਲੇ ਆਈਆਂ ਟਰਾਲੀਆਂ ਸਾਰਾ ਕੁਝ।
ਨਹੀਂ ਜੀ ਨਹੀਂ, ਇੱਥੇ ਆਉਂਦੀਆਂ ਸਰਕਾਰੀ ਗੱਡੀਆਂ ਆਉਂਦੀਆਂ ਰੋਡ ਦੇ ਉੱਤੇ, ਇੱਧਰ ਨੂੰ ਜਾਂਦੀਆਂ, ਇੱਧਰ ਨੂੰ ਜਾਂਦੀਆਂ।
ਨਹੀਂ ਆਇਆ ਟੈਂਪਰੇਰੀ।
ਇੰਨਾ ਦੇਖ ਲਈਦਾ ਇੱਥੇ ਲਿਖਿਆ ਪੰਜਾਬ ਸਰਕਾਰ, ਹੋਰ ਇੱਥੇ ਕੋਈ ਨਹੀਂ ਆਉਂਦਾ, ਨਾ ਸਾਨੂੰ ਲੋੜ ਵੀ ਨਹੀਂ ਉਹਨਾਂ ਦੀ। ਅਸੀਂ ਤਾਂ ਸਭ ਕੁਝ ਬਾਈਕਾਟ ਕੀਤਾ। ਅਸੀਂ ਤਾਂ ਕਹਿੰਦੇ ਹਾਂ ਜਿਹੜਾ ਡੇਰੇ ਦੇ ਵਰਖਲਾਫ ਬੋਲੂਗਾ, ਉਹ ਬੰਨ ਬੱਝੇ ਹੋਏ ਤੜਾਊਗਾ, ਅਸੀਂ ਉਹਦੇ ਨਾਲ ਵੋਟਾਂ ਪਾਵਾਂਗੇ, ਨਹੀਂ ਤਾਂ ਅਸੀਂ ਸਾਰਿਆਂ ਦਾ ਬਾਈਕਾਟ ਕੀਤਾ। ਕੱਲ੍ਹ ਨੂੰ ਅਸੀਂ ਆਪਣੇ ਪੱਧਰ ਤੇ ਸਾਡੇ ਜਿਹੜੇ ਬਾਹਰ NRI ਬੰਦੇ ਆ, ਉਹਨਾਂ ਨੇ ਲੱਖ ਰੁਪਈਆ ਸਾਨੂੰ ਪਾਇਆ ਵੀ ਜਿਹੜੀ ਚੀਜ਼ ਦੀ ਲੋੜ ਆ ਉਹ ਇੱਥੇ ਲਿਆਓ, ਫੀਡ ਲਿਆਓ, ਚਾਰ ਲਿਆਓ, ਜੋ ਵੀ ਲਿਆਉਣਾ ਲਿਆਓ, ਜੇ ਹੋਰ ਵੀ ਤੁਹਾਨੂੰ ਲੋੜ ਆ ਪੈਸਿਆਂ ਦੀ ਤੇ ਅਸੀਂ ਤੁਹਾਨੂੰ ਦੇਵਾਂਗੇ।
ਕਦੇ ਪਿੰਡ ਵਾਲਿਆਂ ਨੇ ਸਿੱਧਾ ਡੇਰੇ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਬਾਪੂ ਵੀ ਆਪਾਂ ਬਹਿ ਕੇ ਮਸਲਾ ਸਮਝਾ ਲਈਏ ਵੀ ਤੁਸੀਂ ਵੀ ਦੁਨੀਆ ਦੀ ਭਲਾਈ ਕਰਦੇ ਹੋ ਯਾਰ, ਸਾਨੂੰ ਤੁਸੀਂ ਦੁੱਖ ਦੇਈ ਜਾਂਦੇ ਹੋ?
ਕੀਤੀ ਜਦੋਂ ਅਸੀਂ ਤੁਰੇ ਆ ਨਾ ਜੀ, ਉਦੋਂ ਮੀਟਿੰਗ ਹੋਈ ਆ ਢਲਵਾਂ ਸਾਡੀ ਢਲਵਾਂ ਮੀਟਿੰਗ ਹੋਈ ਆ, ਤੇ ਜਦੋਂ ਅਸੀਂ ਉਹਨਾਂ ਨੂੰ ਇਹ ਕਿਹਾ, ਉਹ ਕਹਿੰਦੇ ਜੀ ਜਿਹੜਾ ਬੰਨ, ਅਸੀਂ ਕਿਤੇ ਇੱਦਾਂ ਕਰੋ ਵੀ ਅਸੀਂ ਵੀ ਖੇਤੀ ਕਰਦੇ, ਅਸੀਂ ਤੁਹਾਡੇ ਕੋਈ ਸਾਨੂੰ ਇਤਰਾਜ਼ ਨਹੀਂ ਗਾ, ਲੋਕੀ ਜ਼ਮੀਨ ਦਿੰਦੇ ਆ, ਤੁਸੀਂ ਬੈਲ ਲੈ ਲਈ ਆ।
ਜੀ ਜੀ ਹੂੰ
ਜੇ ਅਸੀਂ ਇੱਧਰ ਪਲਾਟ ਬਣਾ ਕੇ ਖੇਤੀ ਕਰ, ਤੁਸੀਂ ਵੀ ਪਲਾਟ ਬਣਾ ਕੇ ਖੇਤੀ ਕਰੋ, ਟਾਹਲੀਆਂ ਨਾ ਲਾਓ ਤੇ ਨਾ ਰੋੜੋ, ਬੰਨ ਜਿਹੜਾ ਲਾ ਲਓ। ਉਹ ਹਾਂਜੀ ਦੇਖਾਂਗੇ। ਫਿਰ ਅਸੀਂ ਕਿਹਾ ਵੀ ਤੁਸੀਂ ਬੰਨ ਢਾਹ ਲਓ। ਉਦੋਂ ਬੰਨ ਲਾਉਂਦੇ ਸੀ ਅਜੇ, ਬਰੇਤਿਆਂ ਨੂੰ ਜੋੜਦੇ ਸੀ ਆਪਸ ਵਿੱਚ, ਇੱਕ ਬਰੇਤਾ ਇੱਥੇ ਪੈ ਗਿਆ, ਉੱਥੇ ਪੈ ਗਿਆ, ਆਹ ਬੰਨ ਦਿੱਤਾ, ਉੱਧਰੋਂ ਆਹ ਬੰਨ ਦਿੱਤਾ।
ਜੀ
ਇਹ ਜੀ ਸਾਡੀ ਵੱਡੀ ਟੀਮ ਆ, ਉਹ ਅਸੀਂ ਨਹੀਂ ਕਹਿ ਸਕਦੇ। ਇਹ ਕਿਹਾ ਤੂੰ ਬੰਨ ਲਾਉਣਾ ਬੰਦ ਕਰ ਦਿਓ, ਆਪਣੀ ਪੈਲੀ ਜਿਹੜੇ ਤੇ ਫਾਰਮ ਬਣਾਇਆ, ਜਿੱਦਾਂ ਅਸੀਂ ਖੇਤੀ ਕਰਦੇ ਤੁਸੀਂ ਵੀ ਖੇਤੀ ਕਰੋ।
ਹਾਂ
ਕੁਛ ਖੇਤੀ ਉਹਨਾਂ ਥੋੜ੍ਹੀ ਜਿਹੀ ਕੀਤੀ ਵੀ ਆ, ਪਰ ਬਾਅਦ ਚ ਹਟ ਕੇ ਟਾਹਲੀਆਂ ਲਾਈ ਜਾਂਦੇ, ਰੁੱਖ ਲਾਈ ਜਾਂਦੇ ਆ, ਸਿਰਫ ਲੋਕਾਂ ਨੂੰ ਡਰਾਉਣ ਲਈ ਵਿੱਚ ਜਾਨਵਰ ਆਉਣਗੇ। ਇੱਕ ਭਰਾ ਦੇ ਦਿੰਦਾ, ਟਾਹਲੀਆਂ ਲੱਗ ਜਾਂਦੀਆਂ, ਦੂਜੇ ਦੀ ਸ਼ੌਰ ਮਾਰਦੀ ਆ, ਉਹ ਵੀ ਡਰਦਾ ਦੇ ਦਿੰਦਾ।
ਬਾਪੂ ਇੱਕ ਇਹ ਵੀ ਹੁੰਦਾ ਵੀ ਪਿੰਡ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਕੁਝ ਬੰਦੇ ਉਹਦੇ ਪੱਖੀ ਵੀ ਹੋ ਜਾਂਦੇ, ਵਿਰੋਧ ਚ ਵੀ ਹੁੰਦਾ। ਤੁਹਾਡਾ ਪਿੰਡ ਇੱਕ ਮੋਰੀ ਨਿਕਲਿਆ ਤੇ ਹਜੇ ਹੈਗੇ ਆ ਵਿੱਚ ਵੀ,
ਬਹੁਤ ਘੱਟ ਆ ਜੀ।
ਮਤਲਬ ਕਿ ਜਿਹੜੇ ਵਿਰੋਧ ਦੇ ਵਿੱਚ ਜ਼ਿਆਦੇ ਆ,
ਹਾਂ, ਵਿਰੋਧ ਟੋਟਲੀ ਵਿਰੋਧ ਚ ਹੈ ਜੀ। ਕੋਈ ਸਾਡੇ ਸਾਹਮਣੇ ਇੱਦਾਂ ਆ ਕੇ ਨਹੀਂ ਕਹਿੰਦਾ ਵੀ ਤੁਸੀਂ ਇੱਦਾਂ ਕਿਉਂ ਕਰਦੇ ਆ।
ਟੋਟਲੀ ਵਿਰੋਧ ਚ ਹੈ।
ਜੇ ਥੋੜ੍ਹੇ ਬਹੁਤੇ ਚੁੱਪ ਚੁੱਪੀ ਤੇ ਹੋਣ ਵੀ ਤਾਂ ਇਹ ਕਿਸੇ ਕਹਿ ਸਕਦੇ।
ਇੱਕ ਦੋ ਘਰ ਆ ਜੀ ਜਿਹੜੇ
ਤੇ ਅੰਤ ਤੇ ਬਾਈ ਤੁਸੀਂ ਕੀ ਕਹਿਣਾ ਚਾਹੋਗੇ ਪੂਰੇ ਜਿੱਥੋਂ ਤੱਕ ਤੁਹਾਡੀ ਵੀਡੀਓ ਜਿਹਨੇ ਪੰਜਾਬ ਜਾਂਦੀ ਦੁਨੀਆ 'ਚ ਜਾਂਦੀ ਹੈ ਵੀ ਭਾਈ ਆਪਦੇ ਪਿੰਡ ਦਾ ਕੀ ਦੁੱਖ ਰੋਣਾ ਚਾਹੋਗੇ?
ਅਸੀਂ ਤੇ ਇਹ ਤਾਂ ਵੱਧ ਤੋਂ ਵੱਧ ਅਪੀਲ ਕਰਦੇ ਆ ਵੀ ਉਹ ਜਿਹੜਾ ਡੇਰੇ ਨੇ ਵਿੱਚ 3.5 4 ਕਿਲੋਮੀਟਰ ਆ ਕੇ ਬੰਨ ਬਣਾ ਦਿੱਤੇ ਆ, ਉਹ ਸਾਰੇ ਟੁੱਟਣੇ ਚਾਹੀਦੇ ਆ ਤੇ ਫੇਰ ਸਾਡੇ ਇੱਥੇ ਪਿੰਡਾਂ ਦਾ ਭਲਾ ਵਾ, ਨਹੀਂ ਤੇ ਸਾਡੇ ਪਿੰਡਾਂ ਆਉਣ ਵਾਲੇ ਜਿਹੜੇ ਬੱਚੇ ਆ ਉਹਨਾਂ ਦੀ ਬਹੁਤ ਜ਼ਿੰਦਗੀ ਜਿਹੜੀ ਆ ਦੁਖਦਾਈ ਹੋਊਗੀ।
ਦੁਖਦਾਈ ਹੋਊਗੀ।
ਹਾਂਜੀ।
ਸੋ ਲਾਸਟ ਦੇ ਵਿੱਚ ਜਦੋਂ ਤੁਹਾਡੇ ਤੇ ਫਿਰ ਦਬਾਅ ਵੀ ਆਉਂਦਾ ਕਿਤੇ ਪ੍ਰਸ਼ਾਸਨ ਵੱਲੋਂ ਜਾਂ ਲੀਡਰਾਂ ਵੱਲੋਂ ਵੀ ਆ ਤੁਸੀਂ ਨਾ ਏਡੇ ਵੱਡੇ ਡੇਰੇ ਨਾਲ ਪੰਗਾ ਲਓ,
ਨਹੀਂ, ਅਜੇ ਤਾਂ ਸਾਡੇ ਤੇ ਇੱਦਾਂ ਦਾ ਨਾ ਹੀ ਮੰਨਣਾ ਹੀ ਆ। ਅਸੀਂ ਪਹਿਲਾਂ ਆਪ ਤੁਰੇ ਸੀ ਇਕੱਲੇ, ਫਿਰ ਅਸੀਂ ਯੂਨੀਅਨ ਦਾ ਆਸਰਾ ਲਿਆ, ਹੁਣ ਸਾਡੇ ਨਾਲ ਯੂਨੀਅਨ ਵੀ ਹੈਗੀਆਂ ਆ, ਉਹਦੇ ਕਰਕੇ ਸਾਡੇ ਤੇ ਦਬਾਅ ਅਜੇ ਤਾਈਂ ਕੋਈ ਨਹੀਂ,
ਤੇ ਪੋਲੀਟੀਕਲ ਪਾਰਟੀਆਂ ਕੋਈ ਉਹ ਹੈ ਨਹੀਂ, ਮਤਲਬ ਕਿ ਜਿਹੜੇ ਯੂਨੀਅਨਾਂ ਦਾ ਤੁਹਾਨੂੰ ਜਿਹੜਾ ਹੈਗਾ ਸਹਿਯੋਗ ਆ ਪੋਲੀਟੀਕਲ ਪਾਰਟੀਆਂ ਦਾ, ਫਿਰ ਤੁਸੀਂ ਕਹਿੰਦੇ ਸਾਰੇ ਜਣੇ ਮੱਥਾ ਟੇਕ ਕੇ ਸ਼ੁਰੂ ਕਰ ਦਿਓ
ਉਹ ਹੈ ਨਹੀਂ ਜੀ। ਹਾਂਜੀ, ਉਹਨਾਂ ਦਾ ਨਹੀਂ ਗਾ, ਉਹਨਾਂ ਦਾ। ਤੇ ਜਿਹੜਾ ਦਿਆਰ ਜਦੋਂ ਅਸੀਂ ਗਏ ਆ ਨਾ ਕੋਰਟ ਦੇ ਵਿੱਚ ਵੀ, ਹੋਰ ਜੋ ਕਹਿੰਦੇ ਅਸੀਂ ਜ਼ਮੀਨ ਲਓ, ਸੱਚ ਇੱਥੇ ਉਹਦੇ ਵੀ ਗੱਲ ਹੋਈ, ਕਹਿੰਦੇ ਅਸੀਂ ਜ਼ਮੀਨ ਲਈ ਆ ਮੁੱਲ। ਅਸੀਂ ਕਿਹਾ ਤੁਸੀਂ ਲਈ ਆ।
ਜੀ।
ਫਿਰ ਉਹਨੂੰ ਪੁੱਛੀਦਾ ਵੀ ਜੇ ਤੁਸੀਂ ਜ਼ਮੀਨ ਮੁੱਲ ਲੈ ਲਈ ਆ ਤੇ ਇਹਦਾ ਜਿਹੜਾ ਕੁਦਰਤੀ ਵਹਾਅ ਆ ਦਰਿਆ ਦਾ, ਇਹਨੂੰ ਬਦਲ ਨਹੀਂ ਸਕਦਾ, ਭਾਵੇਂ ਕਿਸੇ ਦੀ ਮਾਲਕੀ ਆ ਤੇ ਭਾਵੇਂ ਜੋ ਕੋਈ। ਕਾਨੂੰਨ ਤੇ ਇਹ ਕਹਿੰਦਾ ਵੀ ਜਿੱਥੇ ਦਰਿਆ ਵਗਦਾ, ਸਾਨੂੰ ਵੀ ਵਕੀਲਾਂ ਦੱਸਿਆ ਵੀ ਉਹ ਜ਼ਮੀਨ ਕੋਈ ਨਾ ਵੇਚ ਸਕਦਾ ਨਾ ਖਰੀਦ ਸਕਦਾ।
ਜੀ ਬਿਲਕੁਲ।
ਸਾਰਾ ਕਾਨੂੰਨ ਦੀ ਉਲੰਘਣਾ ਕਰਕੇ ਉਹ ਜ਼ਮੀਨ ਖਰੀਦ ਕੇ ਉਹ ਪਰਲੇ ਬੰਨੇ ਖੜ ਕੇ ਤੇ ਇਹਦੇ ਕੁਦਰਤੀ ਵਹਾਅ ਦਰਿਆ ਦਾ ਉਹ ਸਾਰੇ ਦਾ ਸਾਰਾ ਬਦਲ ਦਿੱਤਾ।
ਕਦੇ ਕਿਉਂਕਿ ਜੇ ਲਗਾਤਾਰ ਚਲੋ ਇੰਨਾ ਵੱਧ ਰਿਹਾ ਡੇਰਾ ਬਿਆਸ ਤੁਹਾਡੇ ਮੰਨ ਲਗੇ ਤਾਂ ਆਹ ਤੁਸੀਂ ਬੰਨ ਵੀ ਟੁੱਟੂਗਾ, ਜੇ ਟੁੱਟੂਗਾ ਤਾਂ ਗਾਂਹ
ਟੁੱਟੂਗਾ ਜੀ। ਜਦੋਂ ਧੁੱਸੀ ਬੰਨ ਜਿਹੜਾ ਜੀ ਆ ਜਿੰਨਾ ਪਾਣੀ ਆਇਆ ਨਾ, ਇੰਨਾ ਪਾਣੀ ਸਾਡੇ ਪਹਿਲਾਂ ਵੀ ਆਉਂਦਾ ਰਿਹਾ, ਇੱਥੇ ਕੋਈ ਨੁਕਸਾਨ ਧੁੱਸੀ ਬੰਨ ਨੂੰ ਨਹੀਂ ਹੈਗਾ।
ਜੀ ਜੀ ਜੀ
ਜਿੰਨਾ ਪਾਣੀ ਇੱਧਰਲੇ ਬੰਨੇ 3 ਕਿਲੋਮੀਟਰ ਸਾਢੇ ਤਿੰਨ ਘੁੰਮਦਾ, ਇੰਨਾ ਹੀ ਉੱਧਰ ਘੁੰਮਦਾ, ਸਾਰਾ ਪਾਣੀ ਦਰਿਆ ਪੁਲ ਦੇ ਵਿੱਚ ਦੀ ਪਾਰ ਹੋ ਜਾਂਦਾ ਹੈ।
ਜੀ
ਇੱਕ 23 ਤੇ ਇੱਕ ਆਹ ਹੁਣ ਇੰਨੇ ਪਾਣੀ ਨੇ ਆ ਨਾਸੀ ਧੂੰਆਂ ਕੀਤਾ ਹੈ।
ਜੀ ਜੀ।
ਜਦੋਂ ਅੱਧੀ ਜ਼ਮੀਨ ਹੀ ਇੱਕ ਬੰਨੇ ਕਵਰ ਹੋ ਗਈ ਆ, ਅੱਧਾ ਥਾਂ ਹੀ ਕਵਰ ਕਰ ਲਿਆ, ਤਾਂ ਪਾਣੀ ਉੱਧਰਲਾ ਵੀ ਇੱਧਰ ਹੀ ਆਉਣਾ
ਜੇ ਬੰਨ ਟੁੱਟ ਗਿਆ ਬਾਪੂ ਕਿੱਥੋਂ ਤੱਕ ਮਾਰ ਕਰੂਗਾ? ਜਲੰਧਰ ਤੱਕ ਜਾਊਗਾ ਇਹ?
ਜਾਊਗਾ ਜੀ।
ਇਹ ਜੀ ਹਜ਼ਾਰਾਂ ਪਿੰਡਾਂ ਨੂੰ।
ਇਹਨੂੰ ਬੰਨਣ ਦੀ ਲੋੜ ਨਹੀਂ ਪੈਣੀ ਜੀ। ਇਹ ਹੁਣ ਵੀ 2 ਫੁੱਟ ਪਾਣੀ ਵੱਧ ਗਿਆ ਤੇ ਇਹਨੂੰ ਬੰਨਣ ਦੀ ਲੋੜ ਨਹੀਂ ਪੈਣੀ। ਇਹ ਤੁਸੀਂ ਵੀ ਬੰਨ ਦੇਖਿਆ ਹੀ ਆ ਕਿੱਡਾ ਕੁ ਮਜ਼ਬੂਤ ਆ।
ਤਾਂ ਤੁਸੀਂ ਜੀ ਬਿਲਕੁਲ। ਸੋ ਤੁਸੀਂ ਦੇਖ ਲਓ ਵੀ ਇੱਕ ਪਾਸੇ ਜਿਹੜਾ ਹੋ ਗਿਆ, ਚਲੋ ਕੋਈ ਬਾਬੇ ਆ ਡੇਰੇ ਵਾਲੇ ਆ ਚਾਹੇ ਜੋ ਵੀ ਆ, ਉਹ ਕਹਿੰਦੇ ਵੀ ਸਮਾਜ ਭਲਾਈ ਦੇ ਕੰਮ ਆ। ਜੇ ਇਹਨਾਂ ਦੀ ਗੱਲ ਮੰਨ ਲਈਏ ਵੀ ਇੰਨੀ ਉਹਨਾਂ ਨੇ ਜ਼ਮੀਨ ਰੋਕ ਲਈ ਆ ਤੇ ਲਗਾਤਾਰ ਪਾਣੀ ਦਾ ਵਹਾਅ, ਆਪਾਂ ਗੱਲ ਕਰੀਏ ਜਦੋਂ ਦੇਸ਼ਾਂ ਦੀ ਲੜਾਈ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜੀ ਫੌਜ ਹੈ ਕਿੱਥੇ ਲਾਈ ਜਾਂਦੀ? ਡੈਮਾਂ ਤੇ। ਵੀ ਕਿਤੇ ਦੁਸ਼ਮਣ ਦੇਸ਼ ਦੇ ਡੈਮ ਤੇ ਸੱਟ ਗਿਆ ਨਾ ਕੋਈ ਬੰਬ ਬੁੰਬ ਤਾਂ ਸਾਰੇ ਪਾਣੀ ਨੇ ਰੁੜ ਜਾਣਗੇ, ਬਾਕੀ ਚੀਜ਼ ਲੜਾਈਆਂ ਹੋਣਗੀਆਂ ਨਹੀਂ। ਤੇ ਜੇਕਰ ਇਹਨਾਂ ਦੀ ਗੱਲ ਸੱਚੀ ਹੈ ਤੇ ਜੇ ਇਹ ਬੰਨ ਟੁੱਟ ਗਿਆ, ਇਕੱਲਾ ਇਹ ਪਿੰਡ ਥੋੜੀ ਡੁੱਬੂ, ਫਿਰ ਤਾਂ ਜਲੰਧਰ ਤੱਕ ਡੁੱਬੂ।
ਡੁੱਬਣਗੇ
ਠੀਕ ਹੈ। ਤੇ ਫਿਰ ਜਿਹੜਾ ਹੈਗਾ ਲੋਕਾਂ ਦੀ ਭਲਾਈ ਤਾਂ ਤਾਂ ਹੀ ਹੁੰਦੀ ਹੈ ਨਾ ਜਿੱਥੇ ਲੋਕ ਸੌਖੇ ਕਰਨ ਵਾਸਤੇ ਡੇਰੇ ਬਣੇ ਹੋਣੇ ਆ। ਚਲੋ ਆਪਾਂ ਮੰਨ ਲਗੇ ਜਾਂ ਹਨਾ ਕੋਈ ਬੰਦਾ ਰੱਬ ਦਾ ਨਾਂ ਲੈਂਦਾ, ਇਹ ਥੋੜੇ ਲੋਕਾਂ ਦੇ ਇੱਕ ਪਾਸੇ ਨਾਸੀ ਧੂੰਆਂ ਠਾਈ ਰੱਖੋ, ਦੂਜੇ ਪਾਸੇ ਕਹੀ ਜਾਓ ਵੀ ਬਾਬਾ ਤੁਸੀਂ ਤਾਂ ਦੇਖੋ ਹੀ ਜਾਇਓ ਹਨਾ। ਸੋ ਭਾਈ ਇਹ ਜਿਹੜੀ ਗੱਲ ਆ, ਇਹ ਇਹਨਾਂ ਵਿਚਾਰਿਆਂ ਨੇ ਬਹੁਤ ਜ਼ਿਆਦਾ ਆਪਾਂ ਗੱਲ ਕਰੀਏ ਧਰਨਾ ਧੁਰਨਾ ਵੀ ਲਾਇਆ ਆਪਦਾ, ਲੜੇ ਲੁੜੇ ਵੀ, ਪ੍ਰੈਸ ਪ੍ਰੂਸ 'ਚ ਵੀ ਗਏ ਆ, ਠੀਕ ਆ, ਜਿਹੜਾ ਕਿਉਂਕਿ ਇੱਕ ਤਕੜੇ ਦਾ ਸੱਤੀ ਵੀ ਸੌ ਵਾਲਾ ਕੰਮ ਹੈ। ਸੋ ਆਸ ਕਰਦੇ ਆ ਕਿ ਲੀਡਰ ਵੀ ਸੁਣਨਗੇ। ਵੈਸੇ ਇੱਥੋਂ ਦੇ ਲੀਡਰ ਬਹੁਤ ਬੋਲਦੇ ਆ, ਚਾਹੇ ਮੈਨੂੰ ਇਹ ਗੱਲ 'ਚ ਕੋਈ ਗੁਰੇਜ਼ ਨਹੀਂ, ਭੁਲੱਥ ਵਾਲਾ ਲੀਡਰ ਆ ਜਿਹੜਾ ਮਾੜੀ ਮਾੜੀ ਗੱਲ ਤੇ ਬਿਆਨ ਦੇ ਦਿੰਦਾ, ਚਾਹੇ ਮੇਰਾ ਮਿੱਤਰ ਵੀ ਰਿਹਾ, ਪਰ ਇੱਥੇ ਆ ਕੇ ਫਿਰ ਜਿਹੜਾ ਹੈ ਘੁੰਗੜੀਆਂ ਚੱਬਣੀਆਂ ਮਨਜ਼ੂਰ ਨੇ ਵੀ ਯਾਰ ਕੱਲ ਨੂੰ ਜੇ ਕੁਰਸੀ ਜੇ MLA ਬਣਾਂਗੇ ਤਾਂ ਹੀ ਬੋਲਾਂਗੇ ਨਾ, ਨਹੀਂ ਤਾਂ ਫਿਰ ਔਖਾ।
ਨਹੀਂ। ਉਹ ਪਰਸੋਂ ਸਾਡੇ ਨਾਲ ਇੱਥੇ ਬਹਿ ਕੇ ਗਿਆ ਵੀ ਉਹ ਕਹਿੰਦਾ ਵੀ ਮੇਰੇ ਵਾਸਤੇ ਗੱਲ।
ਇਹ ਨਾਂ ਕੀ ਸੀ ਉਹਦਾ?
ਅਸੀਂ ਕਿਹਾ ਸੁਖਪਾਲ ਸਿੰਘ।
ਸੁਖਪਾਲ ਖਹਿਰਾ। ਭਾਈ ਮੈਂ ਖਹਿਰਾ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਸਟੈਂਡ ਸਪਸ਼ਟ ਕਰੋ।
ਅਸੀਂ ਕਿਹਾ ਇਹ ਤਾਂ ਅਸੀਂ ਸਮਝਦੇ ਹਾਂ ਵੀ ਨਹੀਂ ਗੀ ਤੇਰੇ ਵਾਸਤੇ ਦੀ ਗੱਲ, ਪਰ ਤੂੰ ਆਵਾਜ਼ ਤੇ ਉਠਾ ਤੇਰੀ। ਕਹਿੰਦਾ ਮੈਨੂੰ ਬੋਲਣ ਜੇ ਨਹੀਂ ਤੂੰ ਆਵਾਜ਼ ਤੇ, ਪਰ ਆਵਾਜ਼ ਨਹੀਂ ਉਠਾਉਂਦਾ ਜੀ।
ਪਰ ਇੱਕ ਗੱਲ ਆ ਵੀ ਖਹਿਰਾ ਸਾਹਿਬ, ਤੁਸੀਂ ਤਾਂ ਜੇਕਰ ਮਾੜੀ ਜਿਹੀ ਵੀ ਗੱਲ ਹੁੰਦੀ ਆ ਤਾਂ ਤੁਸੀਂ ਉੱਥੇ ਸਪੈਸ਼ਲ ਤੌਰ ਤੇ ਜਿਹੜਾ ਕਮੈਂਟ ਪਾ ਦਿੰਦੇ ਹੋ। ਮੈਂ ਆਸ ਕਰਦਾ ਤੁਸੀਂ ਇਹ ਗੱਲ ਤੇ ਵੀ ਆਪਦਾ ਸਟੈਂਡ ਸਪਸ਼ਟ ਕਰੋ।
ਇਹ ਸਾਨੂੰ ਵੀ ਰੋਸ ਆ ਜੀ, ਸਾਡੇ ਇੱਥੇ 85 ਪਰ 80% ਵੋਟਾਂ ਖਹਿਰਾ ਸਾਹਿਬ ਨੂੰ ਪੈਂਦੀਆਂ,
ਬਿਲਕੁਲ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਭਾਈ ਇਹ ਮੁੱਦਾ ਜਿਹੜਾ ਹੈਗਾ ਸ਼ਾਇਦ
ਫੰਡ ਵੀ ਦਿੰਦੇ ਆ ਤੇ ਵੋਟਾਂ ਵੀ ਪਾਉਂਦੇ ਆ, ਪਰ ਸਾਡੀ ਆਵਾਜ਼ ਇਹਦੇ ਮਸਲੇ 'ਚ ਕੋਈ ਨਹੀਂ ਉਠਾਉਂਦਾ।
ਠੀਕ ਆ ਜੀ, ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਡੇਰਾ ਬਿਆਸ ਨੂੰ ਵੀ ਅਪੀਲ ਆ ਵੀ ਘੱਟੋ ਘੱਟ ਚਲੋ ਬਹਿ ਕੇ ਹੀ ਮਸਲਾ ਹੱਲ ਕਰਦੇ, ਕਿਉਂ ਇੰਨੇ ਲੋਕਾਂ ਦਾ ਯਾਰ ਬਹੁਤ ਔਖਾ ਕੰਮ ਹੈ ਵੀ ਜੇ ਇੰਨਾ ਲੋਕ ਇਕੱਠੇ ਹੁੰਦੇ ਆ। ਮੈਂ ਵੈਸੇ ਨਾ ਕਹਿੰਦਾ ਸੀਗਾ, ਹਰ ਇੱਕ ਬੰਦਾ ਇਹ ਗੱਲ ਦਾ ਵਿਰੋਧ ਕਰਦਾ ਵੀ ਯਾਰ ਸਾਡੇ ਵੀ ਜਵਾਕ ਆ, ਅਸੀਂ ਵੀ ਜਿਉਣਾ ਚਾਹੁੰਦੇ ਹਾਂ, ਜੇ ਤੁਸੀਂ ਦੁਨੀਆ ਦਾ ਭਲਾ ਕਰਦੇ ਹੋ, ਸਾਡਾ ਭਲਾ ਤਾਂ ਹੁਣ ਦਿਓ। ਧੰਨਵਾਦ ਤੁਹਾਡਾ।